ਪਰ ਲੜਾਈ ਤਾਂ ਇਹ ਸੀ ਕਿ ਚੰਡੀਗੜ੍ਹ ਪੰਜਾਬ ਦੀ ਰਾਜਧਾਨੀ ਹੈ ਤੇ ਇਸ ਦੀ ਪਹਿਲੀ ਭਾਸ਼ਾ punjabi ਹੋਣੀ ਚਾਹੀਦੀ ਹੈ, ਤੇ ਤੁਸੀਂ ਅਧਿਕਾਰਕ ਤੌਰ ਤੇ, ਕਾਨੂੰਨੀ ਤੌਰ ਤੇ, ਬਿਨਾਂ ਕਿਸੇ ਆਧਾਰ ਤੇ ਅੰਗਰੇਜ਼ੀ ਇੱਥੇ ਲਾਗੂ ਕਰ ਦਿੱਤੀ। ਮਾਡਰਨ ਸਿਟੀ ਦੇ ਨਾਂ ਦੇ ਉੱਤੇ ਜਿਹੜਾ ਰੇਲਵੇ ਸਟੇਸ਼ਨ ਆ ਉਹ ਚੰਡੀਗੜ੍ਹ ਦਾ ਬਣਨਾ। ਸੋ ਉੱਥੇ ਇਸ ਸੰਘਰਸ਼ ਨੂੰ ਫਿਰ ਬੂਰ ਪਿਆ ਕਿ ਉੱਥੇ ਹੁਣ ਪਹਿਲੇ ਨੰਬਰ ਤੇ punjabi ਲਿਖੀ ਗਈ, ਕਿ ਨਾ ਸਿਰਫ ਸਰਕਾਰੀ ਬਲਕਿ ਸੂਬੇ ਦੇ ਪ੍ਰਾਈਵੇਟ ਸਕੂਲਾਂ 'ਚ ਵੀ ਉੱਧਰ 30% ਵਿਦਿਆਰਥੀ ਇਹੋ ਜਿਹੇ ਪਾਏ ਗਏ ਸਰਕਾਰੀ ਸਕੂਲਾਂ ਦੇ, ਤੇ ਇੱਧਰ 40% ਜਵਾਕ ਅਜਿਹੇ ਪਾਏ ਗਏ ਜਿਹੜੇ punjabi ਦੇ ਸਹੀ ਪੈਰੇ ਨਹੀਂ ਪੜ੍ਹ ਸਕਦੇ। ਕਿ ਤੀਜੀ ਜਮਾਤ ਦੇ 28% ਜਵਾਕ ਪਹਿਲੀ ਜਮਾਤ ਦੇ ਪੱਧਰ ਦੇ ਛੋਟੇ ਪੈਰੇ ਪੜ੍ਹ ਸਕਦੇ ਨੇ, ਪਰ ਦੂਜੀ ਜਮਾਤ ਦੀਆਂ ਕਿਤਾਬਾਂ ਵੀ ਨਹੀਂ ਪੜ੍ਹ ਹੋਈਆਂ। ਤਾਂ ਪੰਜਾਬ ਦੇ ਜਵਾਕ ਹੋਰਨਾਂ ਸੂਬਿਆਂ ਦੇ ਜਵਾਕਾਂ ਨਾਲੋਂ ਸਭ ਤੋਂ ਵੱਧ ਸਮਾਰਟਫੋਨ ਦੀ ਵਰਤੋਂ ਕਰਨ 'ਚ ਮੋਹਰੀ ਨਜ਼ਰ ਆਏ। 8ਵੀਂ ਤੋਂ ਲੈ ਕੇ 10ਵੀਂ ਜਮਾਤ ਵਾਲੇ ਜਿਹੜੇ ਜਵਾਕ ਨੇ, ਉਹਨਾਂ ਨੇ ਮੰਨਿਆ ਕਿ 96% ਸਾਡੇ ਕੋਲ ਸਮਾਰਟਫੋਨ ਹੈਗਾ ਜੀ, ਉਰੇ ਨਹੀਂ ਤਾਂ ਘਰੇ ਹੈਗਾ। ਉਹਨਾਂ ਚੋਂ 46% ਉਹ ਨੇ ਜਿਨ੍ਹਾਂ ਨੇ ਇਹ ਕਿਹਾ ਕਿ ਸਾਡੇ ਕੋਲ ਆਪਣਾ ਸਮਾਰਟਫੋਨ ਹੈ। Globalpunjabtv ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ Globalpunjabtv. ਮੈਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਗਲੋਬਲ ਡਿਸਕਸ਼ਨ। Punjab ਦੀ ਮਾਂ ਬੋਲੀ punjabi. ਵੈਸੇ ਤਾਂ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਦੇ ਵਿੱਚ punjabi ਨੂੰ ਬਾਹਰ ਕੀਤਾ ਜਾ ਰਿਹਾ ਹੈ, punjabi ਨੂੰ ਦੂਰ ਕੀਤਾ ਜਾ ਰਿਹਾ ਹੈ। ਉਹ ਸਭ ਦੇ ਬਾਵਜੂਦ ਵੀ ਇੱਥੇ ਸੰਘਰਸ਼ ਚੱਲਦੇ ਆ punjabi ਭਾਸ਼ਾ ਨੂੰ ਬਣਦਾ ਉਸਦਾ ਰੁਤਬਾ ਦਿਵਾਉਣ ਲਈ, ਸਤਿਕਾਰ ਦਿਵਾਉਣ ਲਈ। ਇਸ ਸੰਘਰਸ਼ 'ਚੋਂ ਸਰਕਾਰ ਨੇ ਪਹਿਲ ਕਦਮੀ ਕਰਦਿਆਂ, ਪ੍ਰਸ਼ਾਸਨ ਨੇ ਪਹਿਲ ਕਦਮੀ ਕਰਦਿਆਂ ਚੰਡੀਗੜ੍ਹ ਦੇ ਸਾਈਨ ਬੋਰਡਾਂ ਦੇ ਉੱਤੇ punjabi ਲਿਖੀ, ਚਾਹੇ ਉਹ ਹਿੰਦੀ ਦਾ ਹੀ ਕਈ ਥਾਵਾਂ ਤੇ ਰੂਪਾਂਤਰਨ ਵੀ ਨਜ਼ਰ ਆਇਆ। ਫਿਰ ਕਈ ਦਫ਼ਤਰਾਂ, ਅਦਾਰਿਆਂ ਦੇ, ਥਾਣਿਆਂ ਦੇ ਬਾਹਰ ਵੀ punjabi 'ਚ ਬੋਰਡ ਦਿਖਣ ਲੱਗੇ। ਫਿਰ ਸਰਕਾਰ ਨੇ ਇਹ ਵੀ ਸੁਨੇਹਾ ਘੱਲਿਆ ਕਿ ਤੁਹਾਨੂੰ ਚਿੱਠੀਆਂ ਦੇ ਜਵਾਬ punjabi 'ਚ ਦੇ ਦਿਆ ਕਰਾਂਗੇ, ਹੈ ਨਾ, ਪ੍ਰੈਸ ਨੋਟ punjabi ਜਾਰੀ ਕਰ ਦਿਆ ਕਰਾਂਗੇ। ਪਰ ਲੜਾਈ ਤਾਂ ਇਹ ਸੀ ਕਿ ਚੰਡੀਗੜ੍ਹ ਪੰਜਾਬ ਦੀ ਰਾਜਧਾਨੀ ਹੈ ਤੇ ਇਸ ਦੀ ਪਹਿਲੀ ਭਾਸ਼ਾ punjabi ਹੋਣੀ ਚਾਹੀਦੀ ਹੈ, ਤੇ ਤੁਸੀਂ ਅਧਿਕਾਰਕ ਤੌਰ ਤੇ, ਕਾਨੂੰਨੀ ਤੌਰ ਤੇ, ਬਿਨਾਂ ਕਿਸੇ ਆਧਾਰ ਤੇ ਅੰਗਰੇਜ਼ੀ ਇੱਥੇ ਲਾਗੂ ਕਰ ਲਈ। ਸੋ ਭਾਰਤ ਦੇ ਵਿੱਚ ਕਿਸੇ ਸੂਬੇ ਦੀ ਜਾਂ ਕਿਸੇ ਸੂਬੇ ਦੀ ਰਾਜਧਾਨੀ ਦੀ, ਜੇਕਰ ਚੰਡੀਗੜ੍ਹ ਨੂੰ ਕੇਂਦਰ ਸ਼ਾਸਿਤ ਪ੍ਰਦੇਸ਼ ਮੰਨੀਏ ਤਾਂ ਵੀ, ਤੇ ਜੇਕਰ ਅਸੀਂ ਪੰਜਾਬ ਦੀ ਰਾਜਧਾਨੀ ਦੇ ਨਾਤੇ ਦੇਖੀਏ ਤਾਂ ਵੀ, ਅੰਗਰੇਜ਼ੀ ਭਾਸ਼ਾ ਭਾਰਤ ਦੇ ਕਿਸੇ ਸੂਬੇ ਦੀ ਜਾਂ ਕਿਸੇ ਸੂਬੇ ਦੀ ਰਾਜਧਾਨੀ ਦੀ ਕਿਵੇਂ ਹੋ ਸਕਦੀ ਹੈ?
ਚਲੋ, ਇਸ ਸੰਘਰਸ਼ ਦੇ ਦਰਮਿਆਨ ਹੀ ਚੰਡੀਗੜ੍ਹ ਪੰਜਾਬੀ ਮੰਚ, ਉਹਦੇ ਸਮੂਹ ਸਹਿਯੋਗੀ ਸੰਗਠਨ, ਜਿਹਦੇ ਵਿੱਚ ਗੁਰਦੁਆਰਾ ਸਾਰੀਆਂ ਸੰਸਥਾਵਾਂ ਵੀ ਨੇ, ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ, ਇੱਥੋਂ ਦੇ ਸਥਾਨਕ ਜਿੰਨੀਆਂ ਸਮੂਹ ਕਮੇਟੀਆਂ ਨੇ, ਉਹਦੇ ਵਿੱਚ ਪੇਂਡੂ ਸੰਘਰਸ਼ ਕਮੇਟੀ ਵਿੱਚ ਪੰਜਾਬੀ ਲੇਖਕ ਸਭਾ ਵੀ ਹੈ, ਕੇਂਦਰੀ ਪੰਜਾਬੀ ਲੇਖਕ ਸਭਾ ਵੀ ਹੈ, ਹੋਰ ਵੱਖੋ ਵੱਖ ਪੰਜਾਬੀ ਦਰਦੀ ਤੇ ਪੰਜਾਬੀ ਪ੍ਰੇਮੀ 'ਚ ਸ਼ਾਮਲ ਨੇ। ਸੋ ਚੰਡੀਗੜ੍ਹ ਪੰਜਾਬੀ ਮੰਚ ਦੇ ਬੈਨਰ ਹੇਠ ਜਿਹੜਾ ਉਦਮ ਚੱਲ ਰਿਹਾ, ਉਹਦੇ ਵਿੱਚੋਂ ਇਹ ਕੁਝ ਕੁਝ ਛੋਟੇ ਛੋਟੇ ਪੜਾਵਾਂ ਦੇ ਵਿੱਚ ਕੁਝ ਥਾਵਾਂ ਤੇ ਲੱਗਦਾ ਕਿ ਇਹ ਕੰਮ ਹੋ ਰਹੇ ਨੇ ਪੰਜਾਬੀ ਦੇ ਵਿੱਚ। ਹੁਣ ਚੰਡੀਗੜ੍ਹ ਦਾ ਜਿਹੜਾ ਰੇਲਵੇ ਸਟੇਸ਼ਨ ਹੈ, ਉਸ ਦਾ ਨਵੀਨੀਕਰਨ ਹੋ ਰਿਹਾ, ਉਸ ਦਾ ਮਤਲਬ ਕਹਿ ਰਹੇ ਨੇ ਜੀ ਕਿ ਮਾਡਰਨ ਸਿਟੀ ਦੇ ਨਾਂ ਦੇ ਉੱਤੇ ਜਿਹੜਾ ਰੇਲਵੇ ਸਟੇਸ਼ਨ ਆ ਉਹ ਚੰਡੀਗੜ੍ਹ ਦਾ ਬਣਨਾ। ਸੋ ਉੱਥੇ ਇਸ ਸੰਘਰਸ਼ ਨੂੰ ਫਿਰ ਬੂਰ ਪਿਆ ਕਿ ਉੱਥੇ ਹੁਣ ਪਹਿਲੇ ਨੰਬਰ ਤੇ ਪੰਜਾਬੀ ਲਿਖੀ ਗਈ ਹੈ। ਸੋ ਉਸ ਤੋਂ ਬਾਅਦ ਫਿਰ ਹਿੰਦੀ ਹੈ, ਫਿਰ ਅੰਗਰੇਜ਼ੀ ਹੈ। ਸੋ ਇਹ ਸ਼ੁਭ ਸੰਕੇਤ ਹੈ, ਪਰ ਇਹ ਲੜਾਈ ਦੀ, ਸੰਘਰਸ਼ ਦੀ ਜਿੱਤ ਨਹੀਂ ਹੈ, ਇਹ ਇੱਕ ਪੜਾਅ ਹੈ। ਜਿੱਤ ਤਾਂ ਉਹ ਹੈ ਜਦੋਂ ਚੰਡੀਗੜ੍ਹ ਦੇ ਵਿੱਚ ਅਧਿਕਾਰਕ ਤੌਰ ਤੇ ਪਹਿਲੀ ਭਾਸ਼ਾ ਵਜੋਂ ਪੰਜਾਬੀ ਨੂੰ ਮਾਨਤਾ ਮਿਲੇਗੀ। ਪਰ ਇਹ ਤਾਂ ਹੈ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਦੀ ਗੱਲ। ਮਸਲਾ ਤਾਂ ਪੰਜਾਬ ਦੇ ਵਿੱਚ ਵੀ ਬਹੁਤ ਵੱਡਾ। ਅਸੀਂ ਤਾਂ ਸਰਕਾਰ ਨੂੰ ਸਵਾਲ ਕਰਦੇ ਹਾਂ, ਅਸੀਂ ਤਾਂ ਸਿਸਟਮ ਨੂੰ ਸਵਾਲ ਕਰਦੇ ਹਾਂ ਕਿ ਜੀ ਪੰਜਾਬੀ ਲਿਖਦੇ ਨਹੀਂ, ਪੰਜਾਬੀ ਪੜ੍ਹਾਉਂਦੇ ਨਹੀਂ, ਪੰਜਾਬੀ 'ਚ ਕੰਮ ਨਹੀਂ ਕਰਦੇ ਦਫ਼ਤਰਾਂ 'ਚ। ਪਰ ਕਿਤੇ ਅਸੀਂ ਵੀ ਉਸੇ ਦਾ ਹਿੱਸਾ ਤਾਂ ਨਹੀਂ ਬਣ ਰਹੇ? ਕੀ ਸਾਡੇ ਘਰਾਂ ਦੇ ਅੰਦਰ ਹੁਣ ਪੰਜਾਬੀ ਦਾ ਊੜਾ ਆੜਾ 35 ਅੱਖਰ ਧੜਕਦੇ ਨੇ? ਕੀ ਅਸੀਂ ਆਪਣੇ ਜਵਾਕਾਂ ਨਾਲ ਹੁਣ ਪੰਜਾਬੀ 'ਚ ਗੱਲ ਕਰਦੇ ਵੀ ਹਾਂ ਜਾਂ ਨਹੀਂ? ਇਹ ਸਵਾਲ ਵੱਡੇ ਨੇ। ਮੈਂ ਇਹ ਸਵਾਲ ਕਿਉਂ ਕਰ ਰਿਹਾ? ਮੇਰੇ ਕੋਲ ਇੱਕ ਰਿਪੋਰਟ ਪਈ ਹੈ। ਉਹ ਰਿਪੋਰਟ ਜਿੱਥੇ ਇਹ ਦੱਸਦੀ ਹੈ ਕਿ ਪੰਜਾਬ ਦੇ ਵਿੱਚ ਦਿੱਲੀ ਵਾਲਾ ਸਿੱਖਿਆ ਮਾਡਲ ਫੇਲ ਆ, ਉੱਥੇ ਇਹ ਵੀ ਦੱਸਦੀ ਹੈ ਕਿ ਪੰਜਾਬ ਦੇ ਸਰਕਾਰੀ ਸਕੂਲਾਂ 'ਚ ਵੀ ਪੰਜਾਬੀ ਦੀ ਅਣਦੇਖੀ ਹੋ ਰਹੀ ਹੈ। ਸਰਕਾਰੀ ਕੀ, ਪ੍ਰਾਈਵੇਟ ਕੀ, ਪੰਜਾਬ ਦੇ ਸਕੂਲਾਂ ਦੇ ਵਿੱਚ, ਚਾਹੇ ਉਹ ਸਰਕਾਰੀ ਹੈ ਚਾਹੇ ਪ੍ਰਾਈਵੇਟ ਹੈ, ਉਹਨਾਂ 'ਚ ਪੰਜਾਬੀ ਨੂੰ ਅਣਗੌਲਿਆ ਕੀਤਾ ਜਾ ਰਿਹਾ। ਰਿਪੋਰਟ ਦਮ ਭਰਦੀ ਹੈ। ਤੀਜੀ ਜਮਾਤ ਦੇ 30% ਪਾੜ੍ਹੇ ਮਾਤ ਭਾਸ਼ਾ ਸਧਾਰਨ ਪੈਰਾ ਵੀ ਨਹੀਂ ਪੜ੍ਹ ਸਕਦੇ। ਤੀਜੀ ਜਮਾਤ ਦਾ ਜਵਾਕ 8 ਸਾਲ ਤੋਂ ਉੱਪਰ ਹੁੰਦਾ, 9 ਸਾਲ 'ਚ ਹੁੰਦਾ। ਪੰਜਾਬ ਦੇ ਸਰਕਾਰੀ ਸਕੂਲਾਂ 'ਚ ਤੀਜੀ ਜਮਾਤ ਦੇ ਕਰੀਬ 30% ਜਵਾਕ ਆਪਣੀ ਮਾਂ ਬੋਲੀ ਪੰਜਾਬੀ ਦੇ ਵਿੱਚ ਸਧਾਰਨ ਲਿਖਿਆ ਹੋਇਆ ਪੈਰਾ ਵੀ ਨਹੀਂ ਪੜ੍ਹ ਸਕਦੇ, ਜਿਹੜਾ ਉਹਨਾਂ ਦੀ ਜਮਾਤ ਦੇ ਪੱਧਰ ਦਾ। ਇਹ ਖੁਲਾਸਾ ਦਿਹਾਤੀ ਭਾਰਤ ਵਿੱਚ ਸਿੱਖਿਆ ਦੀ ਸਥਿਤੀ ਸੰਬੰਧੀ ਸਾਲਾਨਾ ਰਿਪੋਰਟ ਦੇ ਵਿੱਚ ਸਾਹਮਣੇ ਆਇਆ। ਦਿਹਾਤੀ ਭਾਰਤ ਵਿੱਚ ਸਿੱਖਿਆ ਦੀ ਸਥਿਤੀ ਸੰਬੰਧੀ ਇੱਕ ਬਕਾਇਦਾ ਤੌਰ ਦੇ ਉੱਤੇ ਸਾਲਾਨਾ ਰਿਪੋਰਟ ਤਿਆਰ ਹੁੰਦੀ ਹੈ, ASER, ਹੈ ਨਾ। ਸੋ ਉਹਦੇ ਵਿੱਚ ਇਹ ਸਾਹਮਣੇ ਆਇਆ ਕਿ 2024 ਦੀ ਜਿਹੜੀ ਰਿਪੋਰਟ ਹੈ ਕਿ ਨਾ ਸਿਰਫ ਸਰਕਾਰੀ ਬਲਕਿ ਸੂਬੇ ਦੇ ਪ੍ਰਾਈਵੇਟ ਸਕੂਲਾਂ 'ਚ ਵੀ ਉਧਰ 30% ਵਿਦਿਆਰਥੀ ਇਹੋ ਜਿਹੇ ਪਾਏ ਗਏ ਸਰਕਾਰੀ ਸਕੂਲਾਂ ਦੇ ਤੇ ਇੱਧਰ 40% ਜਵਾਕ ਅਜਿਹੇ ਪਾਏ ਗਏ ਜਿਹੜੇ ਪੰਜਾਬੀ ਦੇ ਸਹੀ ਪੈਰੇ ਨਹੀਂ ਪੜ੍ਹ ਸਕੇ। ਸੋ ਭਾਈ ਮੋਟੀਆਂ ਫੀਸਾਂ ਦੇ ਕੇ, ਟਾਈਆਂ ਲਾ ਕੇ, ਮਹਿੰਗੀਆਂ ਵਰਦੀਆਂ, ਮਹਿੰਗੀਆਂ ਕਿਤਾਬਾਂ ਦੇ ਕੇ ਤੁਸੀਂ ਪ੍ਰਾਈਵੇਟ ਸਕੂਲਾਂ 'ਚ ਵੀ ਜਵਾਕਾਂ ਨੂੰ ਭੇਜਦੇ ਹੋ, ਉੱਥੇ ਵੀ 40% ਜਵਾਕ ਉਹ ਨੇ ਜਿਹੜੇ ਆਪਣੀ ਬੋਲੀ ਨਹੀਂ ਪੜ੍ਹ ਸਕਦੇ। ਤੇ ਸਰਕਾਰੀ ਸਕੂਲ ਜਿੱਥੇ ਸਭ ਤੋਂ ਵੱਧ ਕਾਬਲ ਅਧਿਆਪਕ ਨੇ, ਸਭ ਤੋਂ ਵੱਧ ਡਿਗਰੀ ਹੋਲਡ ਅਧਿਆਪਕ ਨੇ, ਐਜੂਕੇਸ਼ਨ ਤੌਰ ਦੇ ਉੱਤੇ ਪੈਮਾਨੇ ਤੇ ਖਰੇ ਉਤਰਦੇ ਅਧਿਆਪਕ ਨੇ, ਹੁਣ ਤਾਂ ਟ੍ਰੇਨਿੰਗ ਵੀ ਬਾਹਰਲੇ ਮੁਲਕਾਂ 'ਚੋਂ ਲੈ ਲੈ ਕੇ ਆ ਰਹੇ ਨੇ ਕਿਉਂਕਿ ਸਰਕਾਰ ਭੇਜਦੀ ਹੈ। ਉਹਦੇ ਬਾਵਜੂਦ ਵੀ ਪੰਜਾਬ ਦੇ ਸਰਕਾਰੀ ਸਕੂਲਾਂ ਦੇ 30% ਜਵਾਕਾਂ ਨੂੰ, ਤੀਜੀ ਜਮਾਤ ਦੇ ਵਿਦਿਆਰਥੀਆਂ ਨੂੰ ਆਪਣੇ ਬਣਦੀ ਕਲਾਸ ਦਾ ਪੈਰਾ ਵੀ ਨਾ ਪੜ੍ਹਨਾ ਆਵੇ, ਫਿਰ ਤਾਂ ਸਵਾਲ ਹੋਊਗਾ ਜਨਾਬ। ਫਿਰ ਸਵਾਲ ਨਾ ਕਰੀਏ ਤਾਂ ਹੋਰ ਕੀ ਕਰੀਏ? ਹਲੋ ਜੀ, ਇਹ ਤੋਂ ਅਗਾਂਹ ਆ ਜਾਓ। ਕਹਿੰਦੇ ਹੈਰਾਨ ਕਰਨ ਵਾਲਾ ਖੁਲਾਸਾ ਤਾਂ ਇਹ ਵੀ ਹੈ ਇਹਦੇ ਵਿੱਚ ਕਿ ਸਰਕਾਰੀ ਤੇ ਪ੍ਰਾਈਵੇਟ ਸਕੂਲਾਂ ਦੇ ਤੀਜੀ ਜਮਾਤ ਦੇ 15% ਤੋਂ ਵੱਧ ਬੱਚੇ ਗੁਰਮੁਖੀ ਲਿਪੀ ਵਿੱਚ ਸਿਰਫ ਅੱਖਰ ਹੀ ਪੜ੍ਹ ਸਕਦੇ ਨੇ। ਜਿਹੜੇ 30% ਤੇ ਉਹਨਾਂ ਦੇ 40% ਜਵਾਕ ਨੇ, ਉਹਨਾਂ ਚੋਂ ਜੇ ਔਸਤ ਅੱਧੇ ਜਵਾਕ ਅਜਿਹੇ ਨੇ, ਮਤਲਬ ਉਹਨਾਂ ਦੇ 15% ਦੋਏ ਸਕੂਲਾਂ ਦੇ ਉਹ ਨੇ ਜਿਹੜੇ ਅੱਖਰਾਂ ਦੀ ਪਛਾਣ 'ਚ ਵੀ ਔਖਾਈ ਹੈ, ਜਿਹਨਾਂ ਨੂੰ ਸਿਰਫ ਮਸਾਂ ਗੁਰਮੁਖੀ ਲਿਪੀ ਦੇ ਅੱਖਰ ਪਛਾਣ ਸਕਦੇ ਨੇ, ਸ਼ਬਦ ਜੋੜ ਵੀ ਨਹੀਂ ਆਉਂਦਾ। ਸੋ ਆਹ ਇੱਕ ਆਪਣੇ ਆਪ ਸਵਾਲ ਖੜਾ। ਇਸ ਤੋਂ ਉੱਪਰ ਹੋਰ ਕੀ ਹੋ ਸਕਦਾ ਕਿ 4% ਵਿਦਿਆਰਥੀ ਤਾਂ ਪੰਜਾਬੀ ਦੇ ਅੱਖਰ ਵੀ ਨਹੀਂ ਪਛਾਣ ਸਕੇ। 4.6%, ਲਗਭਗ 5% ਵਿਦਿਆਰਥੀ ਅਜਿਹੇ ਨੇ ਜਿਹੜੇ ਅੱਖਰ ਵੀ ਨਹੀਂ ਪਛਾਣ ਸਕੇ। ਸੋ ਇਹ ਸਥਿਤੀ ਹੈ ਜੀ। ਦਿਹਾਤੀ ਪੰਜਾਬ ਵਿੱਚ ਬੱਚਿਆਂ ਦੇ ਸਿੱਖਣ ਦੇ ਪੱਧਰ ਸੰਬੰਧੀ ਸਰਵੇਖਣ ਵਿੱਚ ਇਹ ਵੀ ਪਤਾ ਲੱਗਾ ਕਿ ਤੀਜੀ ਜਮਾਤ ਦੇ 28% ਜਵਾਕ ਪਹਿਲੀ ਜਮਾਤ ਦੇ ਪੱਧਰ ਦੇ ਛੋਟੇ ਪੈਰੇ ਪੜ੍ਹ ਸਕਦੇ ਨੇ, ਪਰ ਦੂਜੀ ਜਮਾਤ ਦੀਆਂ ਕਿਤਾਬਾਂ ਵੀ ਨਹੀਂ ਪੜ੍ਹ ਹੋਈਆਂ ਉਹਨਾਂ ਤੋਂ। ਤੇ ਹੁਣ ਤਾਂ ਹੋਰ ਫਿਕਰਮੰਦੀ ਵਾਲੀ ਗੱਲ। ASIIR ਦੇ ਜ਼ੋਨਲ ਮੈਨੇਜਰ ਪ੍ਰਭ ਸਿਮਰਨ ਸਿੰਘ ਨੇ ਕਿਹਾ ਕਿ ਇਸ ਦਿਹਾਤੀ ਸਰਵੇਖਣ 'ਚ 600 ਪਿੰਡਾਂ ਤੋਂ 3 ਤੋਂ 16 ਸਾਲ ਤੱਕ ਦੇ ਉਮਰ ਦੇ 20,226 ਬੱਚਿਆਂ ਨੂੰ ਸ਼ਾਮਲ ਕੀਤਾ ਗਿਆ। ਇਹ ਜਿਹੜਾ ਸਰਵੇ ਆਇਆ ਕਿ ਆਹ ਸਥਿਤੀ ਹੈ ਪੰਜਾਬ ਦੇ ਵਿਦਿਆਰਥੀਆਂ ਦੀ ਪੰਜਾਬੀ ਬੋਲੀ ਪ੍ਰਤੀ ਸਰਕਾਰੀ ਤੇ ਪ੍ਰਾਈਵੇਟ ਸਕੂਲਾਂ ਦੀ, ਉਹ 20,226 ਵਿਦਿਆਰਥੀਆਂ ਦੇ ਵਿੱਚੋਂ ਆਇਆ। ਇਸ ਸਰਵੇਖਣ ਦੌਰਾਨ ਕਹਿੰਦੇ 2022 ਦੇ ਸਰਵੇਖਣ ਨਾਲੋਂ ਗਣਿਤ ਦੇ ਮਾਮਲੇ 'ਚ, ਹਿਸਾਬ ਦੇ ਮਾਮਲੇ 'ਚ, ਹਿਸਾਬ ਵਿਸ਼ਾ ਜਿਹੜਾ ਉਹਦੇ ਮਾਮਲੇ 'ਚ ਪਹਿਲਾਂ ਨਾਲੋਂ ਕੁਝ ਸੁਧਾਰ ਨਜ਼ਰ ਆਇਆ। ਇਹ ਸ਼ਾਬਾਸ਼ੀ ਵੀ ਹੈ। ਕਹਿੰਦੇ ਹਿਸਾਬ ਦੇ ਸਵਾਲ ਹੱਲ ਕਰਨ ਦੇ ਮਾਮਲੇ 'ਚ ਤਾਂ ਬੱਚਿਆਂ 'ਚ ਕਾਫੀ ਸੁਧਾਰ ਦੇਖਣ ਨੂੰ ਮਿਲਿਆ, ਪਰ ਪੜ੍ਹਨ ਦੀ ਸਮਰੱਥਾ ਪਹਿਲਾਂ ਨਾਲੋਂ ਵੀ ਘਟੀ ਹੋਈ ਨਜ਼ਰ ਆਈ ਹੈ। ਚਿੰਤਾ ਵਾਲਾ ਵਿਸ਼ਾ। 2022 ਤੋਂ ਬਾਅਦ ਹੁਣ 2024 ਚ ਸਰਵੇਖਣ ਸਰਕਾਰੀ ਸਕੂਲਾਂ ਦੀ ਤੀਜੀ ਜਮਾਤ ਦੇ ਬੱਚਿਆਂ ਦੀ ਪੜ੍ਹਨ ਦੀ ਸਮਰੱਥਾ ਵਿੱਚ ਸੁਧਾਰ ਨੂੰ ਲੈ ਕੇ ਜਿਹੜੀ ਰਿਪੋਰਟ ਦੇਖੀ ਗਈ, ਉਹਦੇ ਵਿੱਚ ਫਿਕਰਮੰਦੀ ਨਜ਼ਰ ਆਈ ਕਿ ਹਿਸਾਬ ਦੇ ਸਵਾਲ ਹੱਲ ਕਰਨ 'ਚ ਤਾਂ ਕੁਝ ਪਹਿਲਾਂ ਨਾਲੋਂ ਸੁਧਾਰ ਨਜ਼ਰ ਆਇਆ, ਪਰ ਜਿਹੜੀ ਪੜ੍ਹਨ ਦੀ ਸਮਰੱਥਾ ਹੈ ਉਹਦੇ ਵਿੱਚ ਪਹਿਲਾਂ ਨਾਲੋਂ ਕਮਜ਼ੋਰੀ ਨਜ਼ਰ ਆਈ। ਹਾਂ, ਮੁੰਡਿਆਂ ਨਾਲੋਂ ਕੁੜੀਆਂ ਅਜੇ ਵੀ ਬਿਹਤਰ ਨੇ, ਪਰ ਪਿਛਲੀ ਵਾਰ ਨਾਲੋਂ ਵੀ ਰਿਕਾਰਡ ਥੱਲੇ ਗਿਆ। ਸੋ ਫਿਰ ਤਾਂ ਸਵਾਲ ਬਣਦਾ ਕਿ ਭਾਈ ਦਿੱਲੀ ਮਾਡਲ ਫੇਲ ਤਾਂ ਨਹੀਂ ਹੋ ਗਿਆ?
ਜੇ ਗ੍ਰੇਡ ਅਤੇ ਲਿੰਗ ਮੁਤਾਬਕ ਕੁੜੀਆਂ ਦੀ ਪੜ੍ਹਨ ਦੀ ਸਮਰੱਥਾ ਮੁੰਡਿਆਂ ਨਾਲੋਂ ਬਿਹਤਰ ਨਜ਼ਰ ਆਉਂਦੀ ਹੈ, ਤਾਂ ਤੀਜੀ ਜਮਾਤ ਵਿੱਚ ਮੁੰਡਿਆਂ ਦੀ ਪੜ੍ਹਨ ਸਮਰੱਥਾ 2022 ਦੇ ਵਿੱਚ 29.5% ਸੀ, ਜਿਹੜੀ 2024 ਚ 31.9% ਤੇ ਗਈ ਹੈ। ਇਹ ਹੁਣ ਆਪਾਂ ਤਾਂ ਹੀ ਉਸ ਹਵਾਲੇ ਨਾਲ ਗੱਲ ਕਰ ਰਹੇ ਕਿ 29% ਤੀਜੀ ਜਮਾਤ ਦੇ ਮੁੰਡਿਆਂ ਦੀ ਪੜ੍ਹਨ ਦੀ ਸਮਰੱਥਾ ਜਿਹੜੀ 29% ਸੀਗੀ 2022 ਚ, ਹੁਣ 2024 ਚ 31% ਤੱਕ ਤਾਂ ਗਈ ਆ। ਪਰ ਦੂਜੇ ਪਾਸੇ ਤੀਜੀ ਜਮਾਤ ਦੀ ਕੁੜੀਆਂ ਦੀ ਪੜ੍ਹਨ ਦੀ ਸਮਰੱਥਾ 2022 ਚ 36% ਸੀ, ਜਿਹੜੀ ਹੁਣ 2024 ਚ ਘਟ ਕੇ 36.6 ਰਹਿ ਗਈ, ਪਹਿਲਾਂ 36.8 ਸੀ। ਥੋੜ੍ਹੀ ਜਿਹੀ ਫਰਕ ਪਈ ਆ, ਪਰ ਘਟੀ ਆ ਪਹਿਲਾਂ ਨਾਲੋਂ। ਅੱਠਵੀਂ ਜਮਾਤ ਦੇ ਮੁੰਡਿਆਂ 'ਚ ਪੜ੍ਹਨ ਦੀ ਸਮਰੱਥਾ 2022 ਚ 81% ਸੀ, ਜਿਹੜੀ 2024 ਚ ਘਟ ਕੇ 71% ਰਹਿ ਗਈ। ਅੱਠਵੀਂ ਜਮਾਤ, ਹੁਣ ਇੱਥੋਂ ਹਿਸਾਬ ਲਾ ਲਓ, 13 ਕੁ ਸਾਲ ਦਾ, 14 ਸਾਲ ਦਾ ਜਵਾਕ ਹੁੰਦਾ ਅੱਠਵੀਂ ਦੇ ਵਿੱਚ। ਸੋ 13-14 ਸਾਲ ਦੇ ਜਵਾਕ ਨੂੰ ਜੇ ਆਪਣੇ ਕਿਤਾਬਾਂ ਦੇ ਪੈਰੇ ਵੀ ਨਹੀਂ ਪੜ੍ਹਨੇ ਆਉਂਦੇ, ਫਿਰ ਤਾਂ ਫਿਕਰਮੰਦੀ ਵਾਲੀ ਗੱਲ ਹੈ। 2022 ਚ ਇਹ 81% ਦੀ ਸਮਰੱਥਾ ਸੀਗੀ, ਜਿਹੜੀ ਹੁਣ 71% ਰਹਿ ਗਈ। ਅੱਠਵੀਂ ਜਮਾਤ ਦੀਆਂ ਕੁੜੀਆਂ 'ਚ ਪੜ੍ਹਨ ਦੀ ਸਮਰੱਥਾ 2022 ਦੇ ਵਿੱਚ 88% ਤੋਂ ਉੱਪਰ ਸੀ, ਲਗਭਗ 99% ਦੇ ਨੇੜੇ ਤੇੜੇ ਸੀ, ਤੇ 2024 ਚ ਘਟ ਕੇ ਵੀ 81% ਤੇ ਆ ਗਈ। ਇਹ ਵੀ ਫਿਕਰ ਹੈ। ਹਾਂ, ਮਿਡ ਡੇ ਮੀਲ ਸਣੇ ਹੋਰ ਕਈ ਖੇਤਰਾਂ 'ਚ ਕੌਮੀ ਅੰਕੜਿਆਂ ਨਾਲੋਂ ਸਾਡੀ ਸਥਿਤੀ ਬਿਹਤਰ ਹੈ। ਕੌਮੀ ਪੱਧਰ ਦੇ ਉੱਤੇ 91.9% ਸਕੂਲਾਂ 'ਚ ਮਿਡ ਡੇ ਮੀਲ ਦਿੱਤਾ ਜਾਂਦਾ, ਜਦੋਂ ਕਿ ਪੰਜਾਬ ਦੇ ਵਿੱਚ ਇਹ 97% ਹੈ, 91 ਤੋਂ ਜ਼ਿਆਦਾ ਹੈ। ਪੰਜਾਬ ਦੇ ਸਿਰਫ 2.8% ਸਕੂਲਾਂ ਦੇ ਵਿੱਚ ਹੀ ਲਾਇਬ੍ਰੇਰੀਆਂ ਨੇ, ਜਦੋਂ ਕਿ ਕੌਮੀ ਪੱਧਰ ਤੇ 17% ਹੈ। ਉੱਥੇ ਕੌਮੀ ਪੱਧਰ ਜ਼ਿਆਦਾ ਸੁਧਰ ਹੈ ਸਾਡੇ ਮੁਕਾਬਲੇ। ਪੰਜਾਬ ਦੇ 81.2% ਸਕੂਲਾਂ 'ਚ ਪਖਾਨਿਆਂ ਦੀ ਸਹੂਲਤ ਹੈ, ਜਦੋਂ ਕਿ ਕੌਮੀ ਪੱਧਰ ਤੇ ਇਹ ਲਗਭਗ 79% ਉਹਦੇ ਨਾਲੋਂ ਅਸੀਂ 2% ਕਰੀਬ ਕਰੀਬ ਮਤਲਬ ਜ਼ਿਆਦਾ ਬਿਹਤਰ ਹੈ ਅਸੀਂ। ਪੰਜਾਬ ਸੂਬੇ ਦੇ 70% ਸਕੂਲਾਂ 'ਚ ਕੁੜੀਆਂ ਦੇ ਲਈ ਵੱਖਰੇ ਪਖਾਨੇ ਨੇ, ਜਦੋਂ ਕਿ ਕੌਮੀ ਪੱਧਰ ਤੇ ਸਿਰਫ 72% ਨੇ। ਸੋ ਇਹਨਾਂ ਮਾਮਲਿਆਂ 'ਚ ਕੁਝ ਹੱਦ ਤੱਕ ਅਸੀਂ ਬਾਕੀ ਸੂਬਿਆਂ ਨਾਲੋਂ ਬਿਹਤਰ ਆ। ਪਰ ਪਹਿਲੂ ਤਾਂ ਇੱਕ ਹੋਰ ਫਿਕਰਮੰਦੀ ਵਾਲਾ ਜਨਾਬ, ਉਹ ਹੈ ਜੀ ਫੋਨ ਨੂੰ ਲੈ ਕੇ। ਇਸੇ ਸਰਵੇ ਦੇ ਆਧਾਰ ਤੇ ਅਗਾਂਹ ਵਧਦੇ ਹਾਂ, ਪੰਜਾਬ ਦੇ ਜਦੋਂ ਵਿਦਿਆਰਥੀਆਂ ਦੇ ਨਾਲ ਇਹ ਵੀ ਜਾਂਚਣ ਦੀ ਕੋਸ਼ਿਸ਼ ਕੀਤੀ ਕਿ ਫੋਨ ਨਾਲ ਕਿੰਨਾ ਕੁ ਤਾਲਮੇਲ ਹੈ, ਤਾਂ ਪੰਜਾਬ ਦੇ ਜਵਾਕ ਹੋਰਨਾਂ ਸੂਬਿਆਂ ਦੇ ਜਵਾਕਾਂ ਨਾਲੋਂ ਸਭ ਤੋਂ ਵੱਧ ਸਮਾਰਟਫੋਨ ਦੀ ਵਰਤੋਂ ਕਰਨ 'ਚ ਮੋਹਰੀ ਨਜ਼ਰ ਆਏ। ਕਹਿੰਦੇ ਜੀ ਮਤਲਬ ਕਿ ਜੇ ਆਪਾਂ ਗੱਲ ਕਰੀਏ, 96% ਜਵਾਕਾਂ ਨੇ ਮੰਨਿਆ, ਜਿਹੜੇ 15-16 ਸਾਲ ਦੇ ਜਵਾਕ ਨੇ, ਮਤਲਬ 8ਵੀਂ ਤੋਂ ਲੈ ਕੇ 10ਵੀਂ ਜਮਾਤ ਵਾਲੇ ਜਿਹੜੇ ਜਵਾਕ ਨੇ, ਉਹਨਾਂ ਨੇ ਮੰਨਿਆ ਕਿ 96% ਸਾਡੇ ਕੋਲ ਸਮਾਰਟਫੋਨ ਹੈਗਾ ਜੀ, ਉਰੇ ਨਹੀਂ ਤਾਂ ਘਰੇ ਹੈਗਾ। ਉਹਨਾਂ ਚੋਂ 46% ਉਹ ਨੇ ਜਿਨ੍ਹਾਂ ਨੇ ਇਹ ਕਿਹਾ ਕਿ ਸਾਡੇ ਕੋਲ ਆਪਣਾ ਸਮਾਰਟਫੋਨ ਹੈਗਾ।
ਜਿਹੜੀ ਇਹ ਸਾਲਾਨਾ ਸਟੇਟਸ ਆਫ ਐਜੂਕੇਸ਼ਨ the report ਆਈ ਹੈ 2024 ਚ, ਉਹਦੇ ਵਿੱਚ ਦੱਸਿਆ ਗਿਆ ਕਿ 15 ਤੋਂ 16 ਸਾਲ ਦੇ ਉਮਰ ਦੇ ਬੱਚਿਆਂ ਦੇ ਵਿੱਚ ਜਦੋਂ ਇਹ ਟੈਸਟ ਕੀਤੇ ਗਏ, ਇਹ ਜਾਣਕਾਰੀ ਲਈ ਗਈ, ਤਾਂ 96.2% ਜਵਾਕਾਂ ਨੇ ਇਹ ਗੱਲ ਕਹੀ ਕਿ ਉਹਨਾਂ ਕੋਲ ਘਰ 'ਚ ਸਮਾਰਟਫੋਨ ਹੈ। ਇਹ ਦਰ ਕੌਮੀ ਪੱਧਰ ਦੀ ਲਗਭਗ 99% ਨਾਲੋਂ ਕਿਤੇ ਵੱਧ ਹੈ। ਮਤਲਬ ਸਾਡਾ 7%, 8% ਅਸੀਂ ਕੌਮੀ ਪੱਧਰ ਨਾਲੋਂ ਵੱਧ ਸਮਾਰਟਫੋਨ ਵਰਤ ਰਹੇ ਹਾਂ ਸਾਡੇ ਵਿਦਿਆਰਥੀ। ਇਸ ਤੋਂ ਗਾਂਹ ਵਧੀਏ, ਉਹ ਕਹਿੰਦੇ ਜੀ 46% ਦੇ ਕੋਲ ਆਪਣਾ ਸਮਾਰਟਫੋਨ ਹੋਣ ਦੀ ਵੀ ਪੁਸ਼ਟੀ ਹੋਈ ਹੈ। 46% ਜਵਾਕਾਂ ਨੇ ਵੀ ਮੰਨਿਆ ਕਿ ਸਾਡੇ ਕੋਲ ਆਪਣਾ ਸਮਾਰਟਫੋਨ ਹੈ। ਪੰਜਾਬ ਵਿੱਚ ਲਗਭਗ 80% ਸਰਵੇਖਣ ਦੇ ਵਿੱਚ ਕੰਮ ਕਰਨ ਲਈ ਸਮਾਰਟਫੋਨ ਦੀ ਮਦਦ ਲਈ ਜਾਂਦੀ ਹੈ। ਵਿਦਿਆਰਥੀਆਂ ਚੋਂ ਜਿਨ੍ਹਾਂ ਕੋਲੇ ਫੋਨ ਹੈਗੇ, ਉਹਨਾਂ ਚੋਂ 80% ਨੇ ਗੱਲ ਮੰਨੀ ਕਿ ਅਸੀਂ ਆਪਣੇ ਕੰਮ ਕਾਰ ਲਈ ਵੀ, ਪੜ੍ਹਾਈ ਲਿਖਾਈ ਦੇ ਕੰਮ ਲਈ ਵੀ ਫੋਨ ਦੀ ਮਦਦ ਲੈਂਦੇ ਹਾਂ। ਇਸੇ ਚੋਂ ਇਹ ਗੱਲ ਵੀ ਨਿਕਲ ਕੇ ਆਈ ਕਿ 92.5% ਵਿਦਿਆਰਥੀ ਅਜਿਹੇ ਨੇ ਜਿਹੜੇ ਫੋਨ ਦੇ ਮਾਹਰ ਵੀ ਨਜ਼ਰ ਆਏ। ਕੋਈ ਵੀਡੀਓ ਲੱਭਣੀ ਆ ਉਹ ਵੀ ਜਾਣਦੇ ਨੇ ਉਹ, ਕੋਈ ਹੋਰ ਚੀਜ਼ ਫੋਨ 'ਚ ਸੈੱਟ ਕਰਨੀ ਆ ਉਹਦਾ ਵੀ ਪਤਾ ਹੈ, ਕੋਈ WhatsApp Instagram ਚਲਾਉਣਾ ਉਹਦਾ ਵੀ ਪਤਾ ਹੈ। ਇਹ 8ਵੀਂ ਤੋਂ 10ਵੀਂ ਤੱਕ ਦੇ ਜਵਾਕਾਂ ਦੇ ਹਵਾਲੇ ਨਾਲ ਗੱਲ ਕਰ ਰਹੇ ਹਾਂ। 92% ਜਵਾਕਾਂ ਕੋਲ ਇਹ ਸਾਰਾ ਕੁਝ ਆਉਂਦਾ, ਉਹ ਇਹ ਤੋਂ ਮਾਹਰ ਨੇ। ਸੋ ਇਸ ਨੇ ਇੱਕ ਹੋਰ ਪਹਿਲੂ ਵੀ ਉਭਾਰਿਆ ਕਿ ਇਹਦੇ ਨਾਲ ਇਸ ਫੋਨ ਦੀ ਵਰਤੋਂ, ਵੱਧ ਵਰਤੋਂ ਦਾ ਅਸਰ ਹੀ ਵਿਦਿਆਰਥੀਆਂ ਦੇ ਕੰਮ ਕਾਰ ਤੇ ਪਿਆ, ਉਹਨਾਂ ਦੀ ਪੜ੍ਹਨ ਦੀ, ਪੜ੍ਹਾਈ ਦੀ ਸਮਰੱਥਾ ਤੇ ਵੀ ਪਿਆ। ਸੋ ਇਸ ਲਈ ਸਮਾਰਟਫੋਨ ਵਰਤਣ 'ਚ ਅਸੀਂ ਮੋਹਰੀ ਹਾਂ, ਪਰ ਆਪਣੀ ਮਾਂ ਬੋਲੀ ਪੜ੍ਹਨ 'ਚ ਅਸੀਂ ਪਛੜਦੇ ਜਾ ਰਹੇ ਹਾਂ। ਇਹ ਫਿਕਰ ਵੀ ਗੌਰ ਮੰਗਦਾ। ਚਲੋ ਜੀ, ਗੌਰ ਤਾਂ ਪੰਜਾਬ ਦਾ ਇੱਕ ਹੋਰ ਮਸਲਾ ਬਹੁਤ ਮੰਗਦਾ। ਕਹਿੰਦੇ ਜੀ ਮੰਡੀ ਬੋਰਡ ਵੱਲੋਂ ਕਿਸਾਨਾਂ ਦੇ ਲਈ ਬਣਾਏ ਗਏ ਦਫ਼ਤਰ, ਕਿਸਾਨਾਂ ਦੀ ਸਹੂਲਤਾਂ ਲਈ ਬਣਾਏ ਗਏ ਆਰਾਮ ਘਰ ਹੈ, ਮੰਡੀ ਬੋਰਡ ਦੇ ਹੋਰ ਅਦਾਰਿਆਂ ਦੀਆਂ ਇਮਾਰਤਾਂ, ਸਾਰਿਆਂ ਤੇ ਕਹਿੰਦੇ ਜੀ ਪੁਲਿਸ ਦਾ ਕਬਜ਼ਾ। ਵੈਸੇ ਤਾਂ ਚੰਡੀਗੜ੍ਹ 'ਚ ਕਿਸਾਨ ਭਵਨ ਤੇ ਜਿੰਨਾ ਲੰਮਾ ਸਮਾਂ ਪੁਲਿਸ ਤੰਤਰ ਦਾ ਕਬਜ਼ਾ ਰਿਹਾ, ਪੁੱਛੋ ਨਾ। ਮੁੱਖ ਮੰਤਰੀ ਸਾਹਿਬ ਦੀਆਂ ਸਿਕਿਉਰਟੀਆਂ ਦੇ ਨਾਂ ਤੇ ਸਾਰਿਆਂ ਦੀਆਂ ਵਰਦੀਆਂ ਇੱਥੇ ਹੀ ਕਮਰੇ 'ਚ ਟੰਗੀਆਂ ਹੁੰਦੀਆਂ ਸੀ। ਉਹ ਤਾਂ ਕੈਪਟਨ ਅਮਰਿੰਦਰ ਦੇ ਸਮੇਂ ਰੈਨੋਵੇਸ਼ਨ ਜਿਹੇ ਦੇ ਕੰਮ ਤੇ ਕਿਸਾਨ ਭਵਨ ਦੇ ਕਮਰੇ ਖਾਲੀ ਕਰਾਏ ਤਾਂ ਜਾ ਕੇ ਮਸਲਾ ਹੱਲ ਹੋਇਆ। ਪਰ ਪੰਜਾਬ 'ਚ ਇਹ ਮਸਲਾ ਅਜੇ ਵੀ ਖੜ੍ਹਾ। ਚਰਨਜੀਤ ਭੁੱਲਰ ਹੋਰਾਂ ਦੀ ਇੱਕ ਖੋਜ ਰਿਪੋਰਟ, ਜਿਹੜੀ ਦਸਤਾਵੇਜ਼ੀ ਰਿਪੋਰਟ ਹੈ, ਉਹ ਕਹਿੰਦੀ ਹੈ ਕਿ ਪੰਜਾਬ ਪੁਲਿਸ ਆਰਾਮ ਕਰ ਰਹੀ ਹੈ, ਭਾਈ ਤੰਗ ਨਾ ਕਰੋ। ਤੇ ਆਰਾਮ ਕਿੱਥੇ ਕਰ ਰਹੀ ਹੈ? ਮੰਡੀ ਬੋਰਡ ਦੇ ਕਿਸਾਨ ਘਰਾਂ ਦੇ ਵਿੱਚ, ਕਿਸਾਨ ਆਰਾਮ ਘਰਾਂ ਦੇ ਵਿੱਚ, ਉੱਥੇ ਉਹ ਆਰਾਮ ਕਰ ਰਹੀ ਹੈ। ਤੇ ਕਰੋੜਾਂ ਅਰਬਾਂ ਦਾ ਕਿਰਾਇਆ ਬਕਾਇਆ ਖੜ੍ਹਾ। ਬਿਲਡਿੰਗਾਂ ਵੀ ਵਰਤ ਰਹੇ ਨੇ, ਇਮਾਰਤਾਂ ਵੀ ਵਰਤ ਰਹੇ ਨੇ, ਰਹਿਣ ਟਿਕਾਣੇ ਵੀ ਵਰਤ ਰਹੇ ਨੇ, ਐਸਡੀਐਮ ਕੀ, ਤਹਿਸੀਲਦਾਰ ਕੀ, ਪੁਲਿਸ ਵਾਲੇ ਕੀ, ਡੀਐਸਪੀ ਕੀ, ਸਾਰਾ ਥਾਣੇ ਕੀ, ਸਾਰਾ ਕੁਝ ਉੱਥੇ ਚੱਲ ਰਿਹਾ, ਕਿਰਾਇਆ ਵੀ ਨਹੀਂ ਦਿੰਦੇ। ਤੇ ਹੋਰ ਤਾਂ ਹੋਰ ਕਈ ਥਾਵਾਂ ਤੇ ਤਾਂ ਪਤੰਦਰ ਪਾਣੀ ਤੇ ਬਿਜਲੀ ਦਾ ਬਿੱਲ ਵੀ ਨਹੀਂ ਭਰਦੇ। ਹੁਣ ਦੱਸੋ ਕੀ ਕਰੋਗੇ? ਜਾਂ ਲਓ, ਪੰਜਾਬ ਮੰਡੀ ਬੋਰਡ ਦੇ ਕਿਸਾਨ ਆਰਾਮ ਘਰਾਂ 'ਚ ਮੁਫਤੋ ਮੁਫਤੀ ਪੁਲਿਸ ਆਰਾਮ ਫਰਮਾ ਰਹੀ ਆ।
ਜਿਸ ਵੱਲੋਂ ਨਾ ਕਿਰਾਇਆ ਭਰਿਆ ਜਾ ਰਿਹਾ ਤੇ ਨਾ ਹੀ ਹੈ ਕਹਿੰਦੇ ਨਜਾਇਜ਼ ਕਬਜ਼ੇ ਛੱਡੇ ਜਾ ਰਹੇ ਨੇ। ਅੱਧੀ ਦਰਜਨ ਸਰਕਾਰੀ ਵਿਭਾਗ ਹਨ ਜਿਨ੍ਹਾਂ ਨੇ ਪੰਜਾਬ ਮੰਡੀ ਬੋਰਡ, ਮਾਰਕੀਟ ਕਮੇਟੀ ਦੀਆਂ ਇਮਾਰਤਾਂ ਤੇ ਵਰ੍ਹਿਆਂ ਤੋਂ ਕਬਜ਼ਾ ਕੀਤਾ ਹੋਇਆ। ਇੱਥੋਂ ਤੱਕ ਕਿ ਕਬਜ਼ਾ ਕਰਨ ਵਾਲੇ ਤਾਂ ਬਿਜਲੀ ਪਾਣੀ ਦਾ ਬਿੱਲ ਵੀ ਨਹੀਂ ਭਰਦੇ। ਪੰਜਾਬ ਪੁਲਿਸ ਕਰੀਬ 15 ਸ਼ਹਿਰਾਂ ਵਿੱਚ ਮਾਰਕੀਟ ਕਮੇਟੀ ਅਤੇ ਮੰਡੀ ਬੋਰਡ ਦੇ ਕਿਸਾਨ ਆਰਾਮ ਘਰਾਂ ਤੇ ਵਿਕਾਸ ਭਵਨਾਂ 'ਚ ਕਈ ਸਾਲਾਂ ਤੋਂ ਕਾਬਜ਼ ਹੋ ਕੇ ਬੈਠੀ ਹੈ, ਜਿਨ੍ਹਾਂ ਵੱਲ ਕਰੋੜਾਂ ਰੁਪਏ ਦਾ ਬਕਾਇਆ ਕਿਰਾਇਆ ਖੜਾ ਹੈ। ਖੰਨਾ ਦੇ ਕਿਸਾਨ ਆਰਾਮ ਘਰ ਵਿੱਚ ਪੁਲਿਸ ਬੈਠੀ ਹੈ, ਜਿਸ ਨੂੰ ਖਾਲੀ ਕਰਾਉਣ ਵਾਸਤੇ ਪ੍ਰਕਿਰਿਆ ਸ਼ੁਰੂ ਕੀਤੀ ਗਈ। ਪੁਲਿਸ 2 ਕਰੋੜ 40 ਲੱਖ ਰੁਪਇਆ ਕਿਰਾਏ ਕੰਨੀ ਬਕਾਇਆ ਖੜਾ ਪੁਲਿਸ ਕੰਨੀ ਹੈ ਜੀ। ਇਸੇ ਤਰ੍ਹਾਂ ਕਹਿੰਦੇ ਰਾਏਕੋਟ ਦੇ ਕਿਸਾਨ ਆਰਾਮ ਘਰ ਦਾ ਪੁਲਿਸ ਕੰਨੀ ਲਗਭਗ 39 ਲੱਖ ਦਾ ਕਿਰਾਇਆ ਬਕਾਇਆ ਖੜਾ ਹੈ। ਅਮਲੋਹ ਦੇ ਕਿਸਾਨ ਆਰਾਮ ਘਰ ਦਾ ਵੀ ਹਾਲ ਕਹਿੰਦੇ ਕੁਝ ਅਜਿਹਾ ਹੀ ਹੈ। ਇੱਥੇ ਵੀ ਕਹਿੰਦੇ ਡੀਐਸਪੀ ਦੇ ਦਫ਼ਤਰ ਚੱਲ ਰਿਹਾ ਤੇ 44 ਲੱਖ ਤੋਂ ਵੱਧ ਦਾ ਕਿਰਾਇਆ ਬਕਾਇਆ ਖੜਾ ਹੈ। ਬਟਾਲਾ ਦੇ ਆਰਾਮ ਘਰ ਦੇ ਵਿੱਚ ਵੀ ਕਹਿੰਦੇ ਜੀ ਪ੍ਰਤੀ ਮਹੀਨਾ 1,16,000 ਰੁਪਏ ਦਾ ਕਿਰਾਇਆ ਬਣਦਾ, ਜਿਹੜਾ ਭਰਿਆ ਹੀ ਨਹੀਂ ਜਾ ਰਿਹਾ। ਸਰਦੂਲਗੜ੍ਹ ਦੇ ਆਰਾਮ ਘਰ 'ਚ ਡੀਐਸਪੀ ਦਾ ਕਬਜ਼ਾ, ਜੋ ਕਿਰਾਇਆ ਵੀ ਨਹੀਂ ਦੇ ਉਤਾਰ ਰਿਹਾ। ਮਲੋਟ ਦੇ ਆਰਾਮ ਘਰ ਦਾ ਵੀ ਇਹੀ ਹਾਲ ਹੈ, ਡੀਐਸਪੀ ਉੱਥੇ ਵੀ 20 ਲੱਖ ਤੋਂ ਵੱਧ ਕਿਰਾਇਆ ਖੜਾ ਹੈ। ਪਾਤੜਾਂ 'ਚ ਵੀ ਹੈ, ਬਰਨਾਲਾ 'ਚ ਵੀ ਹੈ, ਹੈ ਨਾ। ਇਸੇ ਤਰ੍ਹਾਂ ਮਤਲਬ ਵੱਖੋ ਵੱਖ ਥਾਵਾਂ ਦੇ ਉੱਤੇ ਇਹ ਪੂਰਾ ਲੰਬਾ ਚੌੜਾ ਡਾਟਾ ਹੈ ਜਿਹੜਾ ਇਹ ਹਵਾਲਾ ਭਰਦਾ ਕਿ ਉੱਥੇ ਭਾਈ ਆਹ ਸਥਿਤੀ ਹੈ। ਹੁਣ ਇਸੇ ਹਵਾਲੇ ਨਾਲ ਜਦੋਂ ਅਸੀਂ ਦੇਖੀਏ ਤਾਂ 15-16 ਸ਼ਹਿਰ ਅਜਿਹੇ ਨੇ ਜਿੱਥੇ ਮੰਡੀ ਬੋਰਡ ਦੇ ਨਾਂ ਦੇ ਉੱਤੇ ਕਬਜ਼ਾ ਹੈ ਤੇ ਇਹ ਘਾਟਾ ਨਹੀਂ ਪੈਂਦਾ ਜਨਾਬ, ਇੱਥੋਂ ਵਿੱਤੀ ਘਾਟੇ ਪੂਰੇ ਕਰ ਲਓ। ਜੇਕਰ ਤੁਸੀਂ ਇਹ ਜਿਹੜੀ ਧਿਰ ਲਈ ਬਣਾਏ ਨੇ, ਜੇ ਉਹਨਾਂ ਨੂੰ ਨਹੀਂ ਵਰਤਣ ਨੂੰ ਦੇ ਰਹੇ ਤੇ ਆਪਣੀ ਉਹ ਪੁਲਿਸ ਨੂੰ ਵਰਤਣ ਦਿੱਤੇ ਨੇ, ਭਾਈ ਪੁਲਿਸ ਦੇ ਲਈ ਆਪਣੇ ਟਿਕਾਣੇ ਲੱਭੋ ਤੇ ਇਹਨੂੰ ਉਹੀ ਕਿਰਾਏ ਤੇ ਚੜਾ ਕੇ ਕਮਾ ਲਓ ਪੈਸੇ, ਫਿਰ ਘੱਟੋ ਘੱਟ ਮੰਡੀ ਬੋਰਡ ਤਾਂ ਮਜ਼ਬੂਤ ਹੋ ਜਾਵੇ, ਜਾਂ ਫਿਰ ਜਿਨ੍ਹਾਂ ਲਈ ਬਣਾਈ ਗਈ ਹੈ ਸਹੂਲਤ, ਜਿਨ੍ਹਾਂ ਦੇ ਹਵਾਲੇ ਨਾਲ ਕੰਮ ਹੋਏ ਤਾਂ ਉਹਨਾਂ ਲਈ ਉਪਲਬਧ ਹੋਵੇ। ਚਲੋ, ਪਰ ਦਿੱਲੀ 'ਚ ਕੁਝ ਹੋਰ ਉਪਲਬਧ ਹੋ ਗਿਆ। ਕਹਿੰਦੇ ਦਿੱਲੀ ਪੁਲਿਸ ਨੇ ਦਮ ਭਰਿਆ ਕਿ ਅਸੀਂ ਇੱਕ ਪੰਜਾਬ ਸਰਕਾਰ ਦੀ ਸਟਿੱਕਰ ਲੱਗੀ ਗੱਡੀ ਫੜੀ ਹੈ, ਜਿਹਦੇ ਵਿੱਚੋਂ 10 ਲੱਖ ਰੁਪਈਆ ਵੀ ਮਿਲ ਗਿਆ, ਦਾਰੂ ਦੀਆਂ ਬੋਤਲਾਂ ਵੀ ਮਿਲ ਗਈਆਂ, aamadmiparty ਨਾਲ ਝੰਡੀਆਂ ਵੀ ਮਿਲ ਗਈਆਂ। ਲਓ ਜੀ, ਪ੍ਰਵੇਸ਼ ਵਰਮਾ ਜਿਹੜਾ ਪੰਜਾਬੀ ਭਾਈਚਾਰੇ ਤੇ ਉਂਗਲੀ ਚੁੱਕ ਰਿਹਾ ਸੀ, ਉਹ ਚੁੱਕਣਾ ਸਰਕਾਰ ਤੇ ਚਾਹੁੰਦਾ ਸੀ ਜਾਂ ਉਹਦਾ ਨਿਸ਼ਾਨਾ ਹੀ ਪੰਜਾਬੀ ਭਾਈਚਾਰਾ ਸੀ, ਇਹ ਤਾਂ ਸਵਾਲ ਅਜੇ ਤੈਰ ਹੀ ਰਿਹਾ। ਪਰ ਹੁਣ ਨਵੇਂ ਮਸਲੇ ਨੇ ਕੀ ਮੋੜ ਦੇ ਦਿੱਤਾ ਨਵਾਂ। ਵੈਸੇ ਅੱਜ ਚੰਡੀਗੜ੍ਹ 'ਚ ਮੇਅਰ ਦੀ ਚੋਣ ਦੇ ਵਿੱਚ ਵੀ aamadmiparty ਤੇ congress ਦੇ ਗੱਠਜੋੜ ਦੀ ਹਵਾ ਨਿਕਲ ਗਈ। ਮੇਅਰ ਅਗਲੇ 16 ਵੋਟਾਂ ਹੁੰਦਿਆਂ ਵੀ 19 ਲੈ ਕੇ ਬਣਾ ਕੇ ਚਲੇ ਗਏ bjp ਵਾਲੇ। ਤੇ ਹੁਣ ਦਿੱਲੀ ਦੇ ਵਿੱਚ ਅੱਜ ਰੈਲੀਆਂ 'ਚ ਗਾਇਆ ਜਾ ਰਿਹਾ ਕਿ ਲਓ ਜੀ ਚੰਡੀਗੜ੍ਹ ਦੇ ਵਿੱਚ ਵੀ ਇਹਨਾਂ ਦਾ ਗੱਠਜੋੜ ਫੇਲ ਹੋ ਗਿਆ। ਹੁਣ ਪਤਾ ਨਹੀਂ ਭਾਈ ਇਹ ਪੰਜਾਬ 'ਚ ਜਿਹੜੀਆਂ ਕੁਰਸੀਆਂ ਖੋਹੀਆਂ ਨੇ ਕਾਂਗਰਸੀਆਂ ਤੋਂ, ਉਹਨਾਂ ਦੇ ਐਮਸੀ ਹੁੰਦਿਆਂ ਵੀ ਉਹਦਾ ਅਸਰ ਹੈ ਜਾਂ ਕੌਣ ਵਿਕਿਆ ਕੌਣ ਨਹੀਂ, ਇਹ ਤਾਂ ਪਤਾ ਨਹੀਂ, ਕਿਉਂਕਿ ਵੋਟ ਤੇ ਕਿਹੜਾ ਹਿਸਾਬ ਕਿਤਾਬ ਲੱਗਦਾ। ਪਰ ਇੱਧਰ ਦਿੱਲੀ ਚੋਣਾਂ 'ਚ ਦਿੱਲੀ ਦੀ ਪੁਲਿਸ ਨੇ ਵੀਡੀਓ ਜਾਰੀ ਕਰਕੇ ਪੰਜਾਬ ਸਰਕਾਰ ਦੇ ਸਟਿੱਕਰ ਵਾਲੀ ਗੱਡੀ ਦੇ ਵਿੱਚੋਂ ਪੈਸੇ 10 ਲੱਖ ਦੇ ਕਰੀਬ, ਸ਼ਰਾਬ, ਆਮ ਆਦਮੀ ਪਾਰਟੀ ਦੇ ਬੈਨਰ ਮਿਲਣ ਦੀ ਗੱਲ ਆਖੀ। ਪਰ ਨਾਲ ਹੀ ਪੰਜਾਬ ਸਰਕਾਰ ਨੇ ਇਸ ਗੱਲ ਦਾ ਖੰਡਨ ਕਰਤਾ। ਪੰਜਾਬ ਦੇ ਟਰਾਂਸਪੋਰਟ ਵਿਭਾਗ ਨੇ ਇਸ ਨੂੰ ਸਿਰੇ ਤੋਂ ਖਾਰਜ ਕਰਤਾ ਕਿ ਬਿਲਕੁਲ ਝੂਠ ਹੈ। ਪੰਜਾਬ ਸਰਕਾਰ ਦੇ ਟਰਾਂਸਪੋਰਟ ਵਿਭਾਗ ਨੇ ਇੱਕ ਅਧਿਕਾਰਤ ਬਿਆਨ ਜਾਰੀ ਕੀਤਾ। ਉਹਨਾਂ ਨੇ ਕਿਹਾ ਕਿ ਦਿੱਲੀ 'ਚ ਫੜੇ ਗਈ ਗੱਡੀ ਦਾ ਨੰਬਰ PB 35 AE 1342 ਹੈ, ਜਿਹਦੇ ਵਿੱਚੋਂ ਕਿਹਾ ਜਾ ਰਿਹਾ ਹੈ ਕਿ ਗੈਰ ਕਾਨੂੰਨੀ ਸ਼ਰਾਬ ਤੇ ਨਕਦੀ ਫੜੀ ਗਈ ਹੈ। ਉਹਨਾਂ ਨੇ ਮੀਡੀਆ ਰਿਪੋਰਟਾਂ ਦੇ ਦਾਅਵੇ ਦੇ ਉਲਟ ਪੰਜਾਬ ਸਰਕਾਰ ਨੇ ਕਿਹਾ ਕਿ ਇਹ ਸਾਡੀ ਗੱਡੀ ਨਹੀਂ ਹੈ, ਪੰਜਾਬ ਸਰਕਾਰ ਦਾ ਸਟੀਕਰ ਨਹੀਂ ਹੈ, ਇਹ ਝੂਠ ਕਿਹਾ ਜਾ ਰਿਹਾ। ਉਹ ਕਹਿੰਦੇ ਅਧਿਕਾਰਤ ਰਿਕਾਰਡ ਅਨੁਸਾਰ ਇਹ ਗੱਡੀ ਮੇਜਰ ਅਨੁਭਵ ਸ਼ਿਵਪੁਰੀ ਦੇ ਨਾਂ ਤੇ ਰਜਿਸਟਰਡ ਹੈ, ਜੋ 3 ਸਾਲ ਪਹਿਲਾਂ ਆਰਮੀ ਡੈਂਟਲ ਕਾਲਜ ਪਠਾਨਕੋਟ ਤੈਨਾਤ ਸੀਗੇ ਤੇ ਅਸਲ ਦੇ ਵਿੱਚ ਉਹ ਮਹਾਰਾਸ਼ਟਰ ਦੇ ਰਹਿਣ ਵਾਲੇ ਨੇ। ਤੇ ਕਹਿੰਦੇ ਇਹ ਜਿਹੜੇ ਨੰਬਰ ਦਰਜ ਹੈ ਇਸ ਗੱਡੀ ਦੇ ਉੱਤੇ, ਇਹਦਾ ਮਾਡਲ ਇਕੋ ਸਪੋਰਟ 2018 ਦਾ, ਪਰ ਜਿਹੜੀ ਗੱਡੀ ਦਿੱਲੀ ਪੁਲਿਸ ਨੇ ਬਰਾਮਦ ਕੀਤੀ ਹੈ ਉਹ ਹੁੰਡਈ ਕਰੇਟਾ ਸੀਰੀਜ਼ ਦੀ ਹੈ। ਸੋ ਇਹਨਾਂ ਨੇ ਤਾਂ ਇਸ ਹਵਾਲੇ ਨਾਲ ਉਸ ਨੂੰ ਖਾਰਜ ਕਰਤਾ, ਪਰ ਦਿੱਲੀ ਪੁਲਿਸ ਨੇ ਵੀਡੀਓ ਬਣਾ ਕੇ ਜਾਰੀ ਕਰਕੇ ਦਾਅਵਾ ਕਰਤਾ ਕਿ ਪੰਜਾਬ ਸਰਕਾਰ ਵਾਲੀ ਗੱਡੀ ਅਸੀਂ ਫੜ ਲਈ, ਤੇ ਹੁਣ ਇਹ ਦਾਅਵੇ ਖਾਰਜ ਕਰੀ ਜਾਣ। ਅਗਲਿਆਂ ਨੇ 5 ਤਰੀਕ ਤੱਕ ਇਸ ਨੂੰ ਭੁਨਾ ਲੈਣਾ, ਪਰ ਨਤੀਜੇ ਦੱਸਣਗੇ ਕਿ ਕਿਹਦੇ ਹੱਕ 'ਚ ਜਾਂਦੀ ਹੈ ਦਿੱਲੀ, ਕਿਹਦੇ ਨਹੀਂ। ਜਸਵੰਤ ਸਿੰਘ ਖਾਲੜਾ ਮਨੁੱਖੀ ਅਧਿਕਾਰਾਂ ਦੀ ਲੜਾਈ ਲੜਦਿਆਂ, ਲਾਪਤਾ ਲਾਸ਼ਾਂ ਦੀ ਭਾਲ ਕਰਦਿਆਂ, ਜਿਹੜੇ ਝੂਠੇ ਪੁਲਿਸ ਮੁਕਾਬਲਿਆਂ 'ਚ ਕੋਹ ਕੋਹ ਕੇ ਪੰਜਾਬ ਦੀ ਜਵਾਨੀ ਨੂੰ ਮਾਰਿਆ ਗਿਆ ਤੇ ਫਿਰ ਵੱਖੋ ਵੱਖ ਸਿਵਿਆਂ 'ਚ ਲਾ ਕੇ ਸਾੜਿਆ ਗਿਆ ਲਿਜਾ ਕੇ, ਉਹਨਾਂ ਲਾਸ਼ਾਂ ਦੀ ਨਿਸ਼ਾਨਦੇਹੀ ਕਰਦਿਆਂ ਖੁਦ ਜਸਵੰਤ ਖਾਲੜਾ ਇੱਕ ਲਾਸ਼ ਬਦਲ ਗਏ। ਉਹਨਾਂ ਦੀ ਇਨਸਾਫ ਦੀ ਲੜਾਈ ਚੱਲੀ, ਚਲੋ ਕੁਝ ਪੁਲਿਸ ਵਾਲਿਆਂ ਨੂੰ ਸਜ਼ਾ ਵੀ ਹੋਈ, ਪਰ ਸਥਿਤੀ ਕੀ ਹੈ ਇਹਦਾ ਅੰਦਾਜ਼ਾ ਇਸੇ ਗੱਲ ਤੋਂ ਲੱਗ ਜਾਂਦਾ ਕਿ ਜਸਵੰਤ ਸਿੰਘ ਖਾਲੜਾ ਦੇ ਜੀਵਨ ਦੇ ਉੱਤੇ ਤੱਥਾਂ ਦੇ ਆਧਾਰ ਤੇ, ਅਦਾਲਤੀ ਪ੍ਰਕਿਰਿਆ ਦੇ ਆਧਾਰ ਤੇ ਪੰਜਾਬ 95 ਫਿਲਮ ਬਣੀ, ਜਿਹਦੇ ਵਿੱਚ ਦਿਲਜੀਤ ਦੋਸਾਂਝ ਨੇ ਅਹਿਮ ਰੋਲ ਨਿਭਾਇਆ। ਪਰ ਉਹ ਫਿਲਮ ਪਹਿਲਾਂ ਤਾਂ ਕਹਿੰਦੇ ਜੀ ਭਾਰਤ 'ਚ ਨਹੀਂ ਰਿਲੀਜ਼ ਹੋ ਸਕਦੀ, ਫਿਰ ਕਹਿੰਦੇ ਜੀ ਵਿਦੇਸ਼ 'ਚ ਵੀ ਨਹੀਂ ਹੋਊਗੀ, ਉਹ ਫਿਲਮ ਰਿਲੀਜ਼ ਨਹੀਂ ਹੋ ਰਹੀ। ਪਰ ਦੂਸਰੇ ਪਾਸੇ ਇੱਕ ਇਸ ਸਭ ਦੇ ਦਰਮਿਆਨ ਇੱਕ ਸੁਖਾਵੀਂ ਖਬਰ ਇਹ ਨਿਕਲ ਕੇ ਆਈ ਕਿ ਅਮਰੀਕਾ ਦੇ ਵਿੱਚ ਜਸਵੰਤ ਸਿੰਘ ਖਾਲੜਾ ਦੇ ਨਾਮ ਦੇ ਉੱਤੇ ਸਰਕਾਰੀ ਸਕੂਲ ਦਾ ਨਾਮ ਰੱਖਿਆ ਗਿਆ। ਵੈਸੇ ਅਮਰੀਕਾ ਦੇ ਵਿੱਚ ਜਸਵੰਤ ਸਿੰਘ ਖਾਲੜਾ ਦੇ ਨਾਂ ਤੇ ਪਹਿਲਾਂ ਪਾਰਕ ਵੀ ਹੈਗਾ ਉਸੇ ਖੇਤਰ ਦੇ ਵਿੱਚ, ਪਰ ਬਕਾਇਦਾ ਤੌਰ ਤੇ ਟਰਸਟੀਆਂ ਦੇ ਜਾਂ ਉਹਦੀ ਕਮੇਟੀ ਦੇ ਮੈਂਬਰਾਂ ਦੇ, ਹੈ ਨਾ, 6-7 ਮੈਂਬਰਾਂ ਚੋਂ 6 ਦਾ ਸਿੱਧਾ ਸਮਰਥਨ ਇਸ ਗੱਲ ਸੀਗਾ ਕਿ ਬਿਲਕੁਲ, ਤੇ ਸੱਤਵੇਂ ਮੈਂਬਰ ਨੇ ਕਿਸੇ ਵੀ ਪਾਸੇ ਵੋਟ ਪਾਉਣ ਨੂੰ ਇਨਕਾਰ ਕੀਤਾ। ਇੰਜ 6 ਮੈਂਬਰ ਇੱਕ ਪਾਸੇ ਹੋਣ ਨਾਲ ਇਹ ਤੈਅ ਹੋਇਆ ਕਿ ਹਾਂ, ਅਮਰੀਕਾ ਦੇ ਇਸ ਸਰਕਾਰੀ ਸਕੂਲ ਦਾ ਨਾਮ ਜਸਵੰਤ ਸਿੰਘ ਖਾਲੜਾ ਦੇ ਨਾਮ ਤੇ ਹੋਏਗਾ। ਜੀ ਹਾਂ, ਕੈਲੀਫੋਰਨੀਆ ਦੇ ਫ੍ਰੈਸਨੋ ਦੇ ਵਿੱਚ ਨਵੇਂ ਬਣ ਰਹੇ ਸਰਕਾਰੀ ਐਲੀਮੈਂਟਰੀ ਸਕੂਲ ਦਾ ਨਾਮ ਹੁਣ ਮਨੁੱਖੀ ਅਧਿਕਾਰਾਂ ਦੇ ਪ੍ਰਮੁੱਖ ਪਹਿਰੇਦਾਰ ਰਹੇ ਜਸਵੰਤ ਸਿੰਘ ਖਾਲੜਾ ਦੇ ਨਾਮ ਦੇ ਉੱਤੇ ਰੱਖਿਆ ਜਾ ਰਿਹਾ। ਇਹ ਫੈਸਲਾ ਲੰਘੇ ਦਿਨੀਂ ਹੋਇਆ। ਉੱਥੇ ਫ੍ਰੈਸਨੋ ਦੇ ਸੈਂਟਰ ਦੇ ਵਿੱਚ ਯੂਨਾਈਟਿਡ ਸਕੂਲ ਜਿਹੜਾ ਡਿਸਟ੍ਰਿਕਟ ਹੈਗੇ ਨੇ, ਉਹਨਾਂ ਦੀ ਬੈਠਕ ਹੁੰਦੀ ਹੈ, ਮੈਂਬਰਾਂ ਦੀ ਬੈਠਕ ਹੁੰਦੀ ਹੈ, ਜਿਹਦੇ ਵਿੱਚ ਇਹ ਮੰਨਿਆ ਜਾ ਰਿਹਾ ਕਿ ਅਮਰੀਕਾ ਦੇ ਵਿੱਚ ਇਹ ਪਹਿਲਾ ਅਜਿਹਾ ਸਕੂਲ ਹੋਊਗਾ ਜਿਹੜਾ ਜਸਵੰਤ ਸਿੰਘ ਖਾਲੜਾ ਦੇ ਨਾਮ ਤੇ ਹੋਏਗਾ ਜਾਂ ਕਿਸੇ ਸਿੱਖ ਮਤਲਬ ਸ਼ਖਸੀਅਤ ਦੇ ਨਾਮ ਤੇ ਹੋਏਗਾ। ਸੋ ਇਸ ਨੂੰ ਬੜੇ ਤੌਰ ਦੇ ਉੱਤੇ ਚੰਗਾ ਪ੍ਰਚਾਰਿਆ ਜਾ ਰਿਹਾ। ਉੱਥੋਂ ਦੇ ਜਿਹੜੇ ਮਤਲਬ ਮੰਗਲਵਾਰ ਸੀਗਾ ਲੰਘਿਆ ਮੰਗਲਵਾਰ, ਉੱਥੋਂ ਦੇ ਸਮੇਂ ਅਨੁਸਾਰ ਉਸ ਸਮੇਂ ਸ਼ਾਮ ਨੂੰ ਉੱਥੇ COGD ਦੇ ਮੈਂਬਰਾਂ ਦੀ ਬੈਠਕ ਹੁੰਦੀ ਹੈ। ਇਸ ਬੈਠਕ ਦੇ ਕੁੱਲ 7 ਮੈਂਬਰ ਨੇ, ਜਿਨ੍ਹਾਂ ਚੋਂ 6 ਮੈਂਬਰਾਂ ਨੇ ਸਕੂਲ ਦਾ ਨਾਮ ਖਾਲੜਾ ਸਾਹਿਬ ਦੇ ਨਾਮ ਤੇ ਰੱਖਣਾ ਤੈਅ ਕੀਤਾ, ਇੱਕ ਨੇ ਕਿਸੇ ਵੀ ਪਾਸਿਓਂ ਵੋਟ ਪਾਉਣੋਂ ਇਨਕਾਰ ਕੀਤਾ ਤੇ ਇੰਜ ਇਹ ਤੈਅ ਹੋਇਆ। ਸੈਂਟਰਲ ਯੂਨਾਈਟਿਡ ਸਕੂਲ ਬੋਰਡ ਦੇ ਚੇਅਰਮੈਨ ਨੇ ਨੈਨਦੀਪ ਸਿੰਘ ਚੰਨ, ਉਹਨਾਂ ਨੇ ਕਿਹਾ ਕਿ ਇਹ ਸਾਨੂੰ ਲੱਗ ਰਿਹਾ, ਉਹਨਾਂ ਨੇ ਦਾਅਵਾ ਕੀਤਾ ਕਿ ਸਾਨੂੰ ਲੱਗ ਰਿਹਾ ਕਿ ਅਜਿਹਾ ਪਹਿਲੀ ਵਾਰ ਹੋਏਗਾ ਕਿ ਅਮਰੀਕਾ 'ਚ ਕਿਸੇ ਸਰਕਾਰੀ ਸਕੂਲ ਦਾ ਨਾਮ ਕਿਸੇ ਸਿੱਖ ਸ਼ਖਸੀਅਤ ਦੇ ਨਾਮ ਤੇ ਹੋਵੇ। ਸੋ ਇਹ ਕਹਿੰਦੇ ਮਾਣ ਵਾਲੀ ਗੱਲ ਹੈ। ਸਤੰਬਰ ਮਹੀਨੇ 'ਚ ਸਕੂਲ ਬਣ ਕੇ ਤਿਆਰ ਹੋ ਜਾਏਗਾ। ਨੈਨਦੀਪ ਦਾ ਕਹਿਣਾ ਕਿ ਜਿਹੜਾ ਉਹਦਾ ਬਿਲਡਿੰਗ ਬਣਾਉਣ ਦਾ ਕੰਮ ਹੈ ਉਹ ਸ਼ੁਰੂ ਹੋ ਗਿਆ, 2025 'ਚ ਇਹਦਾ ਉਦਘਾਟਨ ਕੀਤਾ ਜਾਊਗਾ। ਤੋ ਸਥਾਨਕ ਲੋਕ ਕਹਿੰਦੇ ਪਹਿਲਾਂ ਤੋਂ ਜਾਣੂ ਨੇ, ਕਿਉਂਕਿ ਉਹਨਾਂ ਦੇ ਨਾਂ ਦੇ ਉੱਤੇ ਇੱਥੇ ਪਾਰਕ ਬਣਿਆ ਹੋਇਆ। ਸੋ ਇਸ ਲਈ ਸਾਰੇ ਭਾਈਚਾਰੇ, ਵੱਖ-ਵੱਖ ਵਰਗ ਜਿਹੜੇ ਇੱਥੇ ਵੱਸਦੇ ਨੇ ਇਸ ਖੇਤਰ ਦੇ ਵਿੱਚ, ਉਹ ਖਾਲੜਾ ਹੋਰਾਂ ਦੇ ਜੀਵਨ ਦੀ ਘਾਲਣਾ ਤੋਂ ਵਾਕਫ ਨੇ। ਇਸ ਲਈ ਕਹਿੰਦੇ ਉਹਨਾਂ ਦਾ ਵੀ ਸਾਨੂੰ ਸਮਰਥਨ ਹਾਸਲ ਹੋ ਰਿਹਾ। ਸੋ ਜਿੱਦਾਂ ਹੀ ਇਹ ਖਬਰ ਇੱਧਰ ਪਹੁੰਚਦੀ ਆ ਤਾਂ ਜਸਵੰਤ ਸਿੰਘ ਖਾਲੜਾ ਹੋਰਾਂ ਦੀ ਧਰਮ ਪਤਨੀ ਪਰਮਜੀਤ ਕੌਰ ਖਾਲੜਾ ਨੇ ਵੀ ਇਸ ਗੱਲ ਦਾ ਸਵਾਗਤ ਕੀਤਾ ਤੇ ਉਹਨਾਂ ਨੇ ਕਿਹਾ ਕਿ ਇਹ ਥੋੜ੍ਹੇ ਜਿਹੇ ਸਕੂਨ ਦੇਣ ਵਾਲੇ ਪਲ ਨੇ, ਰਾਹਤ ਦੇਣ ਵਾਲੇ ਪਲ ਨੇ ਕਿ ਇੰਜ ਉਹਨਾਂ ਨੂੰ ਯਾਦ ਕੀਤਾ ਜਾ ਰਿਹਾ। ਸੋ ਪਰ ਅਫਸੋਸ, ਸਾਰੀਆਂ ਧਿਰਾਂ ਦੀ ਇੱਛਾ ਹੈ ਕਿ ਜਸਵੰਤ ਸਿੰਘ ਖਾਲੜਾ ਦੇ ਜੀਵਨ ਦੇ ਉੱਤੇ ਬਣੀ ਫਿਲਮ ਵੀ ਹੁਣ ਰਿਲੀਜ਼ ਹੋਣੀ ਚਾਹੀਦੀ ਹੈ। ਸੋ ਇੱਕ ਪਾਸੇ ਐਮਰਜੈਂਸੀ ਵਰਗੀਆਂ ਫਿਲਮਾਂ ਨੂੰ ਜੱਦੋ-ਜਹਿਦ ਕਰਾ ਕੇ ਰਿਲੀਜ਼ ਵੀ ਕਰਾਇਆ ਜਾ ਰਿਹਾ, ਲਵਾਇਆ ਵੀ ਜਾ ਰਿਹਾ, ਉਹਦੇ ਲਈ ਕੀ ਕੁਛ ਹੁੰਦਾ, ਤੇ ਇੱਕ ਜਿਹੜੀ ਸੱਚਾਈ ਦੇ ਆਧਾਰ ਤੇ, ਤੱਥ ਦੇ ਆਧਾਰ ਤੇ, ਕਾਨੂੰਨੀ ਪ੍ਰਕਿਰਿਆ ਦੇ ਆਧਾਰ ਦੇ ਉੱਤੇ ਵੀ ਫਿਲਮ ਦਸਤਾਵੇਜ਼ੀ ਤੌਰ ਦੇ ਉੱਤੇ ਵੀ ਮਜ਼ਬੂਤ ਹੈ, ਉਸ ਫਿਲਮ ਨੂੰ ਚਲਾਉਣ ਤੋਂ ਰੋਕਿਆ ਜਾ ਰਿਹਾ। ਸੋ ਇਹ ਵੀ ਮੁੱਦਾ ਇੱਕ ਵਾਰ ਫੇਰ ਇਸ ਸਕੂਲ ਦੀ ਖਬਰ ਆਉਣ ਦੇ ਨਾਲ ਦੁਬਾਰਾ ਚਰਚਾ 'ਚ ਆਇਆ। ਇਸੇ ਲਈ ਅਸੀਂ ਇਹ ਸਾਰੇ ਪਹਿਲੂ ਲੈ ਕੇ ਹਾਜ਼ਰ ਸੀ। ਬਹੁਤ ਬਹੁਤ ਸ਼ੁਕਰੀਆ।